ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਅੱਜ ਦੇ ਬਲੌਗ ਵਿੱਚ। ਮੈਂ ਇੱਧਰ ਆਇਆ ਵਾਂ ਗੇੜਾ ਜਿਹਾ ਮਾਰਨ। ਚੈੱਕ ਕਰੋ ਵੀ ਗੰਨੇ ਗੁੰਨੇ ਚੈੱਕ ਕਰੋ। ਬੱਤਰ ਲਵਾਇਆ ਸੀ ਤੇ ਇਹਨੂੰ ਹੁਣ ਪਾਣੀ ਛੱਡਣਾ ਵਾ ਝੋਨੇ ਨੂੰ। ਆਹ ਕਮਾਦ ਪਚਾਨਵੇਂ ਚੈੱਕ ਕਰੋ, ਗਰੋਥ ਵਧੀਆ ਜੀ। ਵੇਖੋ ਮਾਹੌਲ। ਇਹ ਜੰਗਲਾਂ ਪਿੰਡ। ਇੱਧਰ ਆਪਣਾ ਪੈਲੀ ਚੈੱਕ ਕਰੋ ਸਾਰੀ। ਜੰਗਲਾਂ ਦੇ ਪਿੰਡ ਵਿੱਚ ਆਪਣਾ ਖੱਡਾ ਵੀ ਇੱਕ ਹੈਗਾ। ਨੱਕਾ ਲਾਈਏ, ਮੈਂ ਇੱਧਰ ਆਇਆ ਮਾੜਾ ਜਿਹਾ ਫੇਰਾ ਮਾਰਦਾ ਮੈਂ ਕਿਹਾ। ਬੱਤੀ ਆਉਣ ਨਹੀਂ ਡਈ, ਨੱਕਾ ਲਾ ਦੇਣਾ, ਚੇਂਜ ਕਰ ਦਈਏ, ਮੁੜ ਕੇ ਟੈਨਸ਼ਨ ਨਹੀਂ ਹੋਣੀ ਨੱਕਾ ਚੇਂਜ ਕਰਨ ਦੀ। ਮਾਨ ਨਾ ਸਵੇਰੇ ਜਾਂ ਬੱਤੀ ਚੱਲੇਗੀ, ਸਵੇਰੇ ਜਾਂ ਜਦੋਂ ਵੀ ਚੱਲੇਗੀ ਤੇ ਪਾਣੀ ਲੱਗਦਾ ਰਹੇਗਾ। ਹੋਰ ਸਾਰਿਆਂ ਦਾ ਕਿੱਦਾਂ, ਠੀਕ ਠਾਕ ਸਾਰੇ? ਡੇਢ ਕਿੱਲੇ ਉਹ ਪਰਲੇ 'ਚ ਤੇ ਤਿੰਨ ਕਨਾਲਾਂ ਇੱਧਰ ਛੱਡਿਆ ਦਾ ਸੀ, ਪੱਟੀ 'ਚ ਪਨੀਰੀ ਵਾਲੇ ਛੱਡਿਆ ਦਾ ਸੀ, ਭਰ ਗਈ। ਜਿੰਨਾ ਜਿੰਨਾ ਵੱਤਰ ਲਵਾਏ ਉਹਨਾਂ ਛੱਡਿਆ। ਤੁਸੀਂ ਵੀ ਦੱਸਿਓ, ਸਾਡੇ ਨਾ ਇੱਧਰ ਖਾਦ ਦਾ ਬਹੁਤ ਚੱਕਰ ਪੈ ਰਿਹਾ, ਰੈਕ ਨਹੀਂ ਲੱਗਣ ਦੇ ਗੁਰਦਾਸਪੁਰ ਏਰੀਏ। ਅਸੀਂ ਸਾਡੀ ਨਾ ਥੋੜ੍ਹੀ ਖਾਦ ਰਹਿ ਗਈ ਪਾਉਣ ਵਾਲੀ, ਹੈਗੇ ਆ ਸੋਲਾਂ ਕਿੱਲੇ ਰਹਿ ਗਏ ਖਾਦ ਪਾਉਣ ਵਾਲੇ, ਤੇ ਨਾ ਬਾਕੀ ਤੇ ਅਸੀਂ ਸਾਰੇ ਪਾ ਪੂ ਦਿੱਤੀ। ਗੰਨਿਆਂ ਗੁੰਨਿਆਂ ਪਾਉਣ ਕਰਕੇ ਤੇ ਥੋੜ੍ਹੀ ਥੁੜ ਗਈ, ਉਹਦੇ ਕਰਕੇ ਪਹਿਲੋਂ ਲਿਆਂਦਾ ਸੀ ਦੋ ਸੌ ਗੱਭਰੂ, ਉਹ ਹੁਣ ਪਾਤਾ ਸੀ ਤੇ ਆ ਇੱਧਰ ਥੋੜ੍ਹੀ ਕੁ ਰਹਿ ਗਈ ਆ। ਗੰਨਿਆਂ ਗੁੰਨਿਆਂ 'ਚ ਵੀ ਤੁਹਾਨੂੰ ਪਤਾ ਪਾਉਣੀ ਪੈਂਦੀ ਆ, ਤੇ ਫਿਰ ਥੁੜ ਗਈ ਤੇ ਹੁਣ ਪਾਉਣੀ ਸੀ। ਇਹ ਆ ਦੱਸਿਓ ਕਿ ਕਿ ਤੁਹਾਡੇ ਵੀ ਇੱਧਰ ਇਹ ਸੀਨ ਆ, ਰੈਕ ਨਹੀਂ ਲੱਗਦੇ ਪਏ? ਸਾਡੇ ਤੇ ਇਹੀ ਸੀਨ ਆ, ਰੈਕ ਰੂਕ ਬਹੁਤ ਘੱਟ ਲੱਗਣ ਦੇ, ਖਾਦ ਔਖਾ ਹੋਣ ਡਿਆ। ਮਿਲ ਜਾਣੀ ਆ ਕਿਹਾ ਦੋਵਾਂ ਤਿੰਨਾਂ ਬੰਦਿਆਂ ਨੂੰ, ਮਿਲ ਜਾਣੀ ਫਿਰ ਪਾਵਾਂਗੇ ਇੱਧਰ ਵੀ।
ਅਸੀਂ ਤੇ ਬਾਹ ਕਿਹਾ ਉਹਨਾਂ ਨੂੰ ਪਾ ਆਏ ਨਹੀਂ ਆ ਤੇ ਫਿਰ ਇੱਧਰ ਪਾ ਪੂ ਦੇਣੀ ਆ। ਪੱਤਰ ਲਵਾਏ ਦੇ ਸੀ, ਪੱਤਰ ਲਵਾਉਣ ਨਾਲ ਵੇਖੋ ਝੋਨਾ ਕਿੱਦਾਂ ਬਣ ਜਾਂਦਾ। ਤੇ ਪੈਲੀ 'ਚ ਗੇੜਾ ਬੰਦੇ ਨੂੰ ਮਾਰਦੇ ਰਹਿਣਾ ਚਾਹੀਦਾ ਕਿ ਸਵੇਰੇ ਸ਼ਾਮੀ ਗੇੜਾ ਮਾਰਦੇ ਰਹੋ, ਪੈਲੀ ਦਾ ਪਤਾ ਲੱਗਦਾ ਰਹਿੰਦਾ ਕੀ ਚੱਕਰ ਆ ਝੋਨੇ ਕਿੱਦਾਂ, ਝੋਨਾ ਵੀ ਸਗੋਂ ਹੋਰ ਫੁੱਲਦਾ ਵਾ। ਮੇਰਾ ਮਾਲਕ ਆਇਆ। ਪੈਲੀ 'ਤੇ ਗੇੜਾ ਮਾਰਦੇ ਰਹੋ, ਮਨ ਹੋਰ ਹੁੰਦਾ ਰਹਿੰਦਾ। ਟੈਪ ਲੈਣ ਦਾ ਬੜਾ ਮਜ਼ਾ ਜੇ, ਮੌਸਮ ਵਧੀਆ, ਹਵਾ ਚੱਲਣ ਦੀ ਆ। ਜਾਮਣਾ ਨਾ ਕਿਰ ਕਿਰ ਕੇ ਉਹ ਖਲਾਰਾ ਬਹੁਤ ਪਿਆ ਥੱਲੇ। ਝੋਨਾ ਚੈੱਕ ਕਰੋ ਤੁਸੀਂ। ਜੇ ਬਲੌਗ ਵਧੀਆ ਲੱਗਿਆ, ਲਾਈਕ ਸ਼ੇਅਰ ਕਮੈਂਟ ਜ਼ਰੂਰ, ਸਬਸਕ੍ਰਾਈਬ ਵੀ ਕਰਿਓ।